ਆਹ ਗੱਲ ਭੈਣੋ ਧਿਆਨ ਨਾਲ ਸੁਣਨ ਵਾਲੀ ਆ। ਅਜੇ ਥੋੜੇ ਦਿਨ ਹੋਏ ਪਿੰਕਾ ਪ੍ਰੀਤ ਨੇ ਵਿਆਹਿਆ, ਅਜੇ ਥੋੜੇ ਦਿਨ ਹੋਏ ਪਿੰਕਾ ਪ੍ਰੀਤ ਨੇ ਵਿਆਹਿਆ, ਸਾਰੇ ਆਖਦੇ ਸੀ ਮਾੜੇ ਕੜਾ ਪਿੰਕੇ ਤਾਂ ਹੀ ਪਾਇਆ। ਅਜੇ ਥੋੜੇ ਦਿਨ ਹੋਏ ਪਿੰਕਾ ਪ੍ਰੀਤ ਨੇ ਵਿਆਹਿਆ, ਸਾਰੇ ਆਖਦੇ ਸੀ ਮਾੜੇ ਕੜਾ ਪਿੰਕੇ ਤਾਂ ਹੀ ਪਾਇਆ। ਇਹਦੋਂ ਚੰਗਾ ਸੀ ਮੇਰਾ ਇਹ ਜਾਂਦਾ ਛੜਾ ਬੱਲੀਏ, ਤੈਨੂੰ ਪਾਇਆ ਨਾ ਵਿਆਹ ਚ ਦਸਾਂ ਕੜਾ ਬੱਲੀਏ, ਤੈਨੂੰ ਪਾਇਆ ਨਾ ਵਿਆਹ ਚ ਦਸਾਂ ਕੜਾ ਬੱਲੀਏ।
ਇਹ ਕੀ ਕਹਿਣ ਡਿਆ ਵਾ? ਇਹਦੇ ਨਾਲੋਂ ਚੰਗਾ ਸੀ ਤੂੰ ਛੜਾ ਰਹਿ ਜਾਂਦਾ, ਉਹ ਰਹਿ ਜਾਂਦਾ ਤੇ ਚੰਗਾ ਹੋਣਾ ਸੀ, ਮੇਰੀ ਜ਼ਿੰਦਗੀ ਬਚ ਜਾਣੀ ਸੀ।
ਤੇਰੀ ਕੱਲੀ ਜ਼ਿੰਦਗੀ ਬਚਣੀ, ਸਾਡਾ ਸਾਰਾ ਕੁਝ ਬਚ ਜਾਣਾ ਸੀ।
ਜ਼ਿੰਦਗੀ ਨੂੰ ਵੱਧ ਕੇ ਕੀ ਹੁੰਦਾ ਦੱਸ? ਅਨਪੜ੍ਹ ਬੰਦਾ। ਚੱਲ ਮੇਰੀ ਗੱਲ ਸੁਣ, ਮੈਂ ਤੈਨੂੰ ਕਰਨ ਲੱਗੀ ਇੱਕ ਸਵਾਲ, ਤੂੰ ਮੈਨੂੰ ਦੇਣਾ ਉਹਦਾ ਜਵਾਬ। ਜੇ ਦੇਤਾ ਜਵਾਬ ਤੇ ਮੰਨ ਲਾਂਗੇ ਦੋ ਕਲਾਸਾਂ ਕੀਤੀਆਂ ਨੇ ਤੇ ਫਿਰ ਅਨਪੜ੍ਹ ਤਾਂ ਹੈ ਹੀ ਆ।
ਦੇ ਜਵਾਨਾ ਦੇ ਜਵਾਬ ਦੇ।
ਆਤਮਾ ਆ ਗਈ ਕਿਸੇ ਦੀ। ਚਲੋ ਜੀ, ਬੁੱਗਾ ਜੀ ਨੂੰ ਆਪਾਂ ਬਾਅਦ ਚ ਸਵਾਲ ਕਰਦੇ ਆਂ। ਪਹਿਲਾਂ ਸਾਡੇ ਬਜ਼ੁਰਗ ਬੈਠੇ, ਸਾਡੀਆਂ ਮਾਤਾਵਾਂ ਬੈਠੀਆਂ, ਸਾਡੇ ਭਰਾ ਬੈਠੇ, ਸਾਡੀਆਂ ਭੈਣਾਂ ਬੈਠੀਆਂ। ਲੋ ਜੀ, ਮੈਂ ਕਰਨ ਲੱਗੀ ਜੀ ਬੁੱਗਾ ਜੀ ਨੂੰ ਸਵਾਲ। ਅੱਜ ਕੱਲ ਸਾਰੇ ਪੜ੍ਹੇ ਲਿਖੇ ਆ, ਤੁਹਾਨੂੰ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਕਰਨਾ ਸਵਾਲ। ਇੱਥੇ ਆਇਆ ਮੇਰੇ ਸਾਹਮਣੇ, ਡਰਦਾ ਮਾਰਾ ਫਿਰ ਪਿੱਛੇ ਖਲੋ ਜਾਂਦਾ ਜਾ ਕੇ। ਮੈਂ ਕਰਨ ਲੱਗੀ ਬੁੱਗਾ ਜੀ ਨੂੰ ਸਵਾਲ, ਇਹਨਾਂ ਦੇਣਾ ਜਵਾਬ। ਜੇ ਤੁਹਾਨੂੰ ਸਾਰਿਆਂ ਨੂੰ ਮੇਰਾ ਸਵਾਲ ਲੱਗੇ ਸਹੀ ਤਾਂ ਤੁਸੀਂ ਸਾਰੇ ਤਾੜੀ ਮਾਰਨੀ ਹੈ, ਜੇ ਸਵਾਲ ਲੱਗੇ ਗਲਤ ਤਾਂ ਬੇਸ਼ੱਕ ਦੀ ਤਾੜੀ ਰਹਿਣ ਦਿਓ। ਠੀਕ ਹੈ, ਹੁਣ ਨੀ ਇਸ਼ਾਰੇ ਕਰਨ ਦੀ ਲੋੜ ਤੈਨੂੰ। ਚੱਲ ਆਇਆ, ਤਿਆਰ ਆ? ਹੈਂ, ਤਿਆਰ ਆ ਕਹਿੰਦਾ। ਬੁੱਗੇ ਭੈਣ ਦੇ ਵਿਆਹ ਚ ਕਿਹੜਾ ਪਾਇਆ ਈ ਤੇ ਦੱਸ। ਦੁਬਾਰਾ ਕਹਿਣਾ ਪੈਣਾ,
ਆਖਿਆ ਆ ਗਈ ਅੱਗੀ ਆ, ਕੋਈ ਤਾੜੀ ਤੁੜੀ ਨਹੀਂ ਵੱਜੀ ਆ। ਇਹ ਨਾ ਸਮਝੀ ਤਾੜੀਆਂ ਵੱਜੀਆਂ, ਇਹ ਤਾਂ ਅਕਾਲੀ ਦਲ ਵਾਲੇ ਆ ਸਾਰੇ ਹੀ।
ਦੁਬਾਰਾ ਵੇ ਹੁਣ ਉੱਧਰ ਦੁਬਾਰਾ ਵੇ, ਸਾਰੇ ਤਾੜੀ ਮਾਰਨਗੇ, ਠੀਕ ਹੈ? ਤੇ ਤੂੰ ਵੇਖਣਾ ਹੀ, ਫੇਰ ਨਾ ਮੁੱਕਰੀ। ਦੁਬਾਰਾ ਪੁੱਛਣ ਲੱਗੀ ਜੀ ਮੈਨੂੰ, ਬੁੱਗੇ ਭੈਣ ਦੇ ਵਿਆਹ ਚ ਕਿਹੜਾ ਪਾਇਆ ਈ ਤੇ ਦੱਸ। ਵੇਖ ਲੈ ਹੁਣ,
ਮੈਨੂੰ ਹੁਣ ਪਤਾ ਲੱਗਾ ਹੀ ਅਕਾਲੀ ਤੇ ਕਾਂਗਰਸੀ ਲੜ ਰਲ ਗਏ ਸਾਰੇ।
ਬੁੱਗੇ ਭੈਣ ਦੇ ਵਿਆਹ ਚ ਕਿਹੜਾ ਪਾਇਆ ਈ ਤੇ ਦੱਸ।
ਭੈਣੋ ਤੇ ਭਰਾਓ, ਏਡੇ ਖੁਸ਼ ਹੋਣ ਦੀ ਕੋਈ ਲੋੜ ਨਹੀਂ। ਮੈਂ ਆਪਣਾ ਨਾਂ ਆਪੇ ਪਾਇਆ ਵਿੱਚ। ਭਲਾ ਕਿਉਂ ਮੈਂ ਦੱਸਾਂ? ਜਦੋਂ ਵਿਆਹੁਣਾ ਨਾ ਮੁੰਡਾ, ਜਦੋਂ ਮੁੰਡਾ ਵਿਆਹੁਣਾ ਹੋਵੇ ਵਿਚੋਲੇ ਨੂੰ ਸੱਦੀਦਾ ਤੇ ਐ ਸੋਫੇ ਤੇ ਬੈਠੇ ਹੋਏ ਐਂ ਕਰਕੇ ਤੇ ਮੁੱਛਾਂ ਨੂੰ ਐ ਕਰੀ ਜਾਣਾ, ਆਖਣਾ ਵੀ ਝੋਲਿਆ ਪਹਿਲਾ ਘੋਲ ਹੀ ਜਾਂ ਆਖਣਗੇ ਆਖਰੀ ਘੋਲ ਹੀ। ਕੁੜੀਆਂ ਵਾਲੇ ਕਹੋ ਅਸੀਂ ਕਿਹੜਾ ਕੁਝ ਲੈਣਾ, ਕਾਰ ਤੇ ਆਪਣੀ ਕੁੜੀ ਨੂੰ ਦੇਣੀ ਤੁਸੀਂ, ਆਪਾਂ ਸੱਤ ਮੁੰਦਰੀਆਂ ਪਾਉਣੀਆਂ ਵਾ ਤੇ ਲਾਗੇ ਬੁੱਢੀ ਬੋਲੀ ਜਾਊਗੀ। ਲੀੜਾ ਕਪੜਾ ਨਾ ਕੋਈ ਮਾੜਾ ਆਵੇ, ਸਾਡੇ ਆਂਢੀਆਂ ਗੁਆਂਢੀਆਂ ਵੇਖਣਾ ਤੇ ਕਬਰਾਂ 'ਚ ਲੱਤਾਂ ਹੁੰਦੀਆਂ ਉਹਦੀਆਂ, ਹੈਨਾ। ਤੇ ਜਦੋਂ ਵਿਆਹੁਣਾ ਹੋਵੇ ਮੁੰਡਾ, ਸੌਰੀ ਕੁੜੀ, ਓਏ ਹੋਏ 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 ਹੋਏ, ਫਿਰ ਮੂੰਹ ਐ ਕੀਤਾ ਹੁੰਦਾ ਜਿੱਦਾਂ ਕੁੜੀ ਵਿਆਹੁਣੀ ਨਹੀਂ, ਕੁੜੀ ਦੱਬਣੀ ਹੁੰਦੀ ਆ।
ਫਿਰ ਆਪਣਾ ਨਾਂ ਨਹੀਂ ਲਾਉਣਾ, ਫਿਰ ਬਦਨਾਮ ਬਾਬੇ ਕਰ ਦੇਣੇ ਆ। ਭਲਾ ਕਿੱਦਾਂ ਆਖਣਾ ਵਿਚੋਲਿਆ ਕਰਨਾ ਤਾਂ ਸਾਰਾ ਕੁਝ ਹੀ, ਰਾਤੀ ਸੁਪਨੇ 'ਚ ਨਾ ਰਾਮ ਜੋਗੀ ਪੀਰ ਬਾਬਾ ਜੀ ਆਏ ਤੇ ਕਹਿੰਦੇ ਚੁੰਨੀ ਚੜਾਵਾ ਕਰਿਓ। ਇਹ ਕਰਕੇ ਆਪਣਾ ਜਦੋਂ ਆਪਣੀ ਵਾਰੀ ਹੁੰਦੀ ਇਦਾਂ ਦਾ, ਇਹ ਮੈਂ ਆਪ ਹੀ ਲਿਖਿਆ। ਆ ਜਾ ਹੁਣ
ਤੂੰ ਵੀ ਏਦਾਂ ਕੀਤਾ ਹੈ ਨਾ। ਬੁੱਗੇ ਭੈਣ ਦੇ ਵਿਆਹ ਚ ਕਿਹੜਾ ਪਾਇਆ ਈ ਤੇ ਦੱਸ,
ਇਹਨੂੰ ਗਾਣਾ ਤੂੰ ਜਾ ਹੁਣ ਬਸ ਕਰ ਬਸ,
ਬੁੱਗੇ ਭੈਣ ਦੇ ਵਿਆਹ ਚ ਕਿਹੜਾ ਪਾਇਆ ਈ ਤੇ ਦੱਸ।
ਇਹਦੋਂ ਗਾਣਾ ਤੂੰ ਜਾ ਹੁਣ ਬਸ ਕਰ ਬਸ।
ਮਾਪੇ ਧੀਆਂ ਲਈ ਹਮੇਸ਼ਾ ਰਹਿੰਦੇ ਜਿੱਤ ਵਾਸਤੇ, ਮਾਪੇ ਧੀਆਂ ਆਖਰੀ ਤੇ ਬੰਦਾ ਆਉਣਾ ਜੱਜ ਦਾ ਐਸਾ, ਜੱਜ ਚੰਗੀ ਤਰ੍ਹਾਂ ਸਭ ਹੋਰ ਕੁਝ ਵੀ ਨਾ ਦਿਓ, ਹੁਣ ਸਾਰਾ ਹੀ ਟੱਬਰ ਮੈਨੂੰ ਸਾਡੇ ਵਾਸਤੇ।
ਬੰਦਾ ਸ਼ੋ ਸ਼ੋ ਨਹੀਂ, ਇਹਨੂੰ ਬੰਦਾ ਪੁੱਛੇ ਸੌ ਹੀ ਅਸੀਂ ਐਡੇ ਜ਼ਬਾਨ ਦੇ ਪੱਕੇ ਆ, ਇੰਨੇ ਜ਼ਬਾਨ ਦੇ ਪੱਕੇ ਆ ਅਸੀਂ ਤੇ ਘਰੋਂ ਬੰਦਾ 101 ਲੈ ਕੇ ਤੁਰੇ ਹਾਂ, ਸਾਹਿਬ ਚਿੜੀ ਲਿਖਿਆ 101।
ਪਹਿਲਾਂ ਤਾਂ ਘਰੋਂ ਹੀ ਮੁੱਕਰ ਗਏ, 100 ਬੰਦਾ ਕਿਹਾ ਸੀ 101 ਹੋ ਗਿਆ, ਪਹੁੰਚੇ ਕਿੰਨੇ ਸੀ?
ਉਹ ਮੇਰੇ ਸਣੇ 101 ਬਣਿਆ ਨਾ, ਬੰਦੇ 100 ਹੀ।
ਉਹ ਤੂੰ ਰਹਿਣ ਦਿੰਦਾ ਪਰ 100 ਹੀ ਆਉਂਦਾ।
ਆਏ ਹਾਏ, ਤੇ ਤੂੰ ਸਾਡੇ ਬਾਪੂ ਨਾਲ ਆਉਣਾ ਸੀ।
ਮੇਰੀ ਗੱਲ ਸੁਣ, ਉਹ ਮੇਰਾ ਪਿਓ ਆ, ਫਿਰ ਕਿਹੜੀ ਗੱਲ ਆ, ਤੂੰ ਤੇ ਗਲਤੀ ਆ।
ਅੱਛਾ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਨਹੀਂ, ਅਸੀਂ ਘਰੋਂ 100 ਹੀ ਬੰਦਾ ਲੈ ਕੇ ਤੁਰੇ ਹਾਂ, 101।
ਫੇਰ 101 ਪਹੁੰਚੇ ਕਿੰਨੇ ਸੀ?
ਤੇ ਸਾਡੇ ਸੌ ਤੁਹਾਡੇ ਘਰ ਉਹ ਚ ਮੇਰਾ ਕਸੂਰ ਹੀ ਦੱਸ, ਮੁੰਡਾ ਕਲਾਕਾਰ ਹੀ, ਗਾਉਣ ਵਾਲਾ ਸੀ ਮੁੰਡਾ, ਤੇ ਉਹ ਜਿੱਥੋਂ ਬੱਸ ਰੁਕਦੀ ਚੜ੍ਹਦਾ ਗਿਆ, ਅੱਧਾ ਤਾਂ ਦੇਰ ਤੇ ਸਾਹਿਬ ਚੜ੍ਹ ਗਿਆ, ਪਿਛਲਾ ਚੱਲ ਮਗਰ ਬੈਠੇ ਮੁੰਡੇ। ਤੇ ਨਾਲੇ ਤੁਹਾਨੂੰ ਕਿਹੜਾ ਫਰਕ ਪਿਆ ਭੈਣੋ? ਸੁਣੋ, ਇਹਨਾਂ ਮਕਾਨ ਵਾਲੇ ਕੰਮ ਵਿਆਹ 'ਚ ਕਰ ਛੱਡੇ, ਇਹਨੂੰ ਕੋਈ ਫਰਕ ਨਹੀਂ ਪਿਆ। ਨਾ ਨਾ ਨਾ, ਇਹਨਾਂ ਬਾਲਟੀ ਵੱਧ ਪਾਣੀ ਦੀ ਮੂੰਗੀ ਦੀ ਦਾਲ 'ਚ ਬਣਾ ਕੇ ਉਹ ਪਾਲੀ।
ਸਾਨੂੰ ਤਾਂ ਪਤਾ ਲੱਗਾ ਇਹ ਮੁੰਡਾ ਛੇਤੀ ਛੇਤੀ ਚ ਨਹਾ ਕੇ ਨਹੀਂ ਆਇਆ, ਅਸੀਂ ਤਾਂ ਤਾਂ ਕਰਕੇ ਤੁਹਾਨੂੰ ਗੋਤਾ ਲਵਾਉਣ ਲੱਗੇ ਹਾਂ ਵਿੱਚ, ਸ਼ੁਕਰ ਕਰ ਬਚ ਗਿਆ ਤੂੰ। ਅਹੇ ਇਹਨਾਂ ਨੂੰ ਕੀ ਫਰਕ ਪਿਆ? ਨਹੀਂ 100 ਕਹਿ ਕੇ 500 ਲੈ ਕੇ ਆਓਗੇ ਤੇ ਫਿਰ ਇਹੋ ਹੀ ਕੁਛ ਹੋਣਾ। ਹਾਂ ਦੱਸਦੇ ਆ ਵੀ ਤੇਰੀ ਕਰਤੂਤ ਕਾਹਤੋਂ ਗਾਲਾਂ ਪੈਣ ਡਿਆ, ਕਹਿੰਦਾ ਵੀ ਮੇਰੀਆਂ ਕਰਤੂਤਾਂ ਦੱਸ ਦੇ ਸ਼ੀਸ਼ੇ।
ਹੋ ਗਿਆ ਜੀ, ਪਾਲ ਜਾ ਕੇ ਬੇਇੱਜ਼ਤੀ ਕਰਨੀ ਚਾਹੀਦੀ।
ਆ ਮੈਨੂੰ ਕੀ ਤੂੰ ਨਹੀਂ ਜਿੱਠਣਾ। ਕਹਿੰਦੇ ਵੀ ਬੰਦਾ ਆਊਗਾ ਬਰਾਤ 'ਚ 100 100 100 100 100 ਬੰਦਾ ਆਊਗਾ ਬਰਾਤ 'ਚ, ਤੇ ਜੀ ਪੂਰੀ ਉਹਨਾਂ ਦੀ ਸੇਵਾ ਕਰਦੇ ਹੋ, ਆਪਾਂ ਕੋਈ ਲੈਣਾ ਦੇਣਾ ਨਹੀਂ, ਕੁਛ ਨਹੀਂ ਆਪਾਂ ਲੈਣਾ ਦੇਣਾ। ਆਹੋ ਹੀ ਲੈਗ ਪੀਸ ਨਹੀਂ ਮੈਂ ਖਤਮ ਹੋਣਾ ਚਾਹੀਦਾ ਅੱਗੋਂ। ਮੈਂ ਕਿਹਾ ਚੱਲ ਠੀਕ ਹੈ ਯਾਰ, ਇੱਕ ਫਰਮਾਇਸ਼ ਉਹਨਾਂ ਦੀ ਪੂਰੀ ਕਰ ਦਿੰਦੇ ਆਪਾਂ ਜੀ, ਫਰਮਾਇਸ਼ ਪੂਰੀ ਕਰਤੀ। ਇਹ ਬਰਾਤ ਲੈ ਕੇ ਆਏ, ਮੀਟ ਦੀ ਸਬਜ਼ੀ ਨੂੰ ਏਦਾਂ ਪਏ ਜਿਵੇਂ ਕਹਿੰਦੇ ਜ਼ਿੰਦਗੀ 'ਚ ਤਾਂ ਮੀਟ ਦੀ ਸਬਜ਼ੀ ਨਹੀਂ ਵੇਖੀ, ਫਿਰ ਹੱਡੀਆਂ ਸਮੇਤ ਖਾ ਗਏ। ਹੈਰਾਨੀ ਵਾਲੀ ਗੱਲ ਇਹ
ਦੇਵੀਆਂ ਦਾ ਮਸਾ ਡੰਗ ਸਾਰਦੇ, ਮਾਪੇ ਧੀਆਂ ਦੇ ਵਿਆਹ ਦਾ ਮਸਾ ਡੰਗ ਸਾਰਦੇ, ਮਾਪੇ ਧੀਆਂ ਦੇ ਵਿਆਹ ਦਾ ਮਸਾ ਡੰਗ। ਜੇ ਚੰਗਾ ਲੱਗਾ ਤਾੜੀ ਲਾਓ ਜ਼ੋਰ। ਲੱਗੇ ਕਰਨ ਤੇਰੀਆਂ ਲਾਵਾਂ, ਛਾਤੀਆਂ ਤਾਣ ਖਲੋ ਗਏ ਨੀ, ਛਾਤੀਆਂ ਤਾਣ ਖਲੋ ਗਏ ਨੀ, ਵਿੱਚ ਤੇਰੇ ਕਾਲੇ ਕੱਟੇ ਦੇ ਵੀਰੇ। ਛਾਤੀਆਂ ਤਾਣ ਖਲੋ ਗਏ ਨੀ, ਵਿੱਚ ਤੇਰੇ ਕਾਲੇ ਕੱਟੇ ਜੇ ਵੀਰੇ। ਨੀ ਵਾਜਾਂ ਆਉਣ ਸਪੀਕਰ ਚੋਂ, ਵਾਜਾਂ ਆਉਣ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ। ਵਾਜਾਂ ਆਉਣ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ।
ਰਹਿ ਗਈਆਂ ਦਿਲ ਦੀਆਂ ਦਿਲ ਵਿੱਚ ਵੇ, ਹੋ ਗਈ ਮੈਂ ਮਜਬੂਰ ਨਿਮਾਣੀ।
ਲਓ ਜੀ, ਆ ਇੱਕ ਪਾਸੇ ਸਟਾਰਟ ਜੋ।
ਆ ਗਈ ਹੱਥ ਹਥਿਆਰਿਆਂ ਦੇ, ਅੱਜ ਕੀ ਕਰੂ ਹਾਣ ਦਾ ਹਾਣੀ।
ਹਾਏ ਮਰ ਜਾ।
ਟੁੱਟ ਗਈਆਂ ਪੀਂਘਾਂ ਪਿਆਰ ਦੀਆਂ, ਸੋਹਣਿਆ ਰੱਬ ਦੀਆਂ ਹੱਥ ਵਿਚਾਲੇ। ਰੱਖ ਜਿਗਰ ਸੋਹਣਿਆ ਵੇ, ਰੱਖ ਜਿਗਰ ਸੋਹਣਿਆ ਵੇ, ਕਿਹੜਾ ਰੱਬ ਦੀਆਂ ਲਿਖੀਆਂ ਟਾਲੇ। ਰੱਖ ਜਿਗਰ ਸੋਹਣਿਆ ਵੇ, ਵੇ ਕਿਹੜਾ ਰੱਬ ਦੀਆਂ ਲਿਖੀਆਂ ਟਾਲੇ।
ਬੁਲਾਓ ਮਾਤਾ ਜੀ ਨੂੰ, ਬੁਲਾਓ, ਬੁਲਾ ਦਿਓ। ਹਾਂਜੀ, ਸ਼ਮਸ਼ੇਰ ਸੰਧੂ, ਇਹ ਤਾਲੀ ਲਓ ਜੀ। ਸ਼ਮਸ਼ੇਰ ਸੰਧੂ ਮਾਤਾ ਜੀ ਮਾਣ ਕਹਿੰਦੇ ਨੇ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਸ਼ਮਸ਼ੇਰ ਸੰਧੂ ਹੋਣਾਂ ਤੇ ਮਾਤਾ ਜੀ ਦਾ। ਝੂਠੀ ਪੈ ਗਈ ਬਚਨਾਂ ਤੋਂ ਵੈਰ ਨੇ, ਭੁੱਲ ਗਈ ਕਸਮਾਂ ਖਾ ਕੇ, ਤੁਰ ਚੱਲੀ ਸਹੁਰਿਆਂ ਨੂੰ ਨੀ ਮੇਰੇ ਰੋਗ ਹੱਡਾਂ ਨੂੰ ਲਾ ਕੇ। ਝੂਠੀ ਪੈ ਗਈ ਬਚਨਾਂ ਤੋਂ ਵੈਰ ਵੇ, ਭੁੱਲ ਗਈ ਕਸਮਾਂ ਖਾ ਕੇ, ਤੁਰ ਚੱਲੀ ਸਹੁਰਿਆਂ ਨੂੰ ਨੀ ਮੇਰੇ ਰੋਗ ਹੱਡਾਂ ਨੂੰ ਲਾ ਕੇ। ਪਾ ਕੇ ਸੁਗਣੀ ਸਗਨਾਂ ਦਾ ਮਾਰ ਲੈ ਘੁੱਟ ਕੇ ਵੈਰ ਨੇ ਮੇਰੇ ਨੀ ਵਾਜਾਂ ਆਉਣ ਸਪੀਕਰ ਚੋਂ, ਵਾਜਾਂ ਆਉਣ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ। ਵਾਜਾਂ ਆਉਣ ਸਪੀਕਰ ਚੋਂ, ਨੀ ਤੇਰੇ ਛਣਕਣ ਜਦੋਂ ਕਲੀਰੇ। ਕੀ ਨਾਂ ਦੱਸਿਆ?
ਮੈਂ ਬੇਵਸ ਹੋ ਗਈ ਵੇ, ਕਰਕੇ ਕੈਦ ਬਿਠਾ ਲਈ ਮੂਹਰੇ।
ਲਵ ਡੀਜੇ ਤੇ ਟਿੱਕੀ ਸੰਘਿਆਣਾ ਬਹੁਤ ਮਾਲਕ ਦੇ ਧੰਨਵਾਦੀ, thank you.
ਨਾ ਰੋ ਨਾ ਨੀ, ਪਿੱਛੇ ਬੈਠੀ ਭਾਬੀ ਕੂਰੇ। ਮੈਂ ਬੇਵਸ ਹੋ ਗਈ ਵੇ, ਕਰਕੇ ਕੈਦ ਬਿਠਾ ਲਈ ਮੂਹਰੇ। ਨਾ ਰੋ ਨਾ ਨੀ, ਪਿੱਛੇ ਬੈਠੀ ਭਾਬੀ ਕੂਰੇ। ਲੀੜੇ ਭਿੱਜ ਕੇ ਰੋਂਦੀ ਤੇ ਵਗਦੇ ਅੱਖੀਆਂ ਚੋਂ ਪਰਨਾਲੇ। ਰੱਖ ਜਿਗਰਾ ਸੋਹਣਿਆ ਵੇ।